ਚੱਲ ਠੀਕ ਆ, ਤੂੰ ਆਪਣਾ ਧਿਆਨ ਰੱਖੀ ਫਿਰ ਚੰਗਾ, ਕਿਸੇ ਗੱਲ ਦੀ ਫਿਕਰ ਨਾ ਕਰੀਂ।
ਤੇਜਿੰਦਰ, ਕਿਹਦੇ ਨਾਲ ਫੋਨ ਤੇ ਗੱਲ ਕਰਨ ਦੇ?
ਓਏ ਉੱਦਾਂ ਮੇਰਾ ਦੋਸਤ ਸੀਗਾ, ਮੇਰੇ ਨਾਲ ਕੰਮ ਕਰਦਾ ਉੱਥੇ।
ਪੱਕਾ ਦੋਸਤ ਨਾਲ ਹੀ ਗੱਲ ਕਰਨ ਦੇ ਕਿ ਹੋਰ ਕਿਸੇ ਨਾਲ?
ਨਹੀਂ ਨਹੀਂ, ਮੈਂ ਹੋਰ ਕਿਹਦੇ ਨਾਲ ਗੱਲ ਕਰਨੀ ਹੈ, ਉਹ ਦੋਸਤ ਨਾਲ ਗੱਲ ਕਰਨ ਡਿਆ ਸੀ।
ਦੇਖਿਓ ਕਿਤੇ ਮੇਰੇ ਮਗਰੋਂ ਕੋਈ ਹੋਰ ਤਾਂ ਨਹੀਂ ਲੱਭ ਲਈ ਤੁਸੀਂ?
ਉਹ ਲੈ ਹੈ ਕਮਲੀ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਹ ਮੈਂ ਤੇਰੇ ਬਿਨਾਂ ਹੋਰ ਕਿਸੇ ਬਾਰੇ ਸੋਚ ਵੀ ਨਹੀਂ ਸਕਦਾ, ਮੈਂ ਹੋਰ ਕਿੱਥੋਂ ਲੱਭਣੀ ਆ? ਉੱਦਾਂ ਸੱਚੀ ਦੋਸਤ ਨਾਲ ਹੀ ਗੱਲ ਕਰਨ ਡਿਆ ਸੀ।
ਚਲੋ ਚੰਗਾ ਹੋ ਗਿਆ ਜੇ ਨਹੀਂ ਲੱਭੀ, ਜੇ ਕੋਈ ਲੱਭੀ ਹੁੰਦੀ ਨਾ ਤੇ ਮੈਂ ਉਹਦੀਆਂ ਲੱਤਾਂ ਵੀ ਤੋੜ ਦੇਣੀਆਂ ਸੀ।
ਉਹ ਯਾਰ ਕਿਉਂ ਕਮਲੀਆਂ ਵਾਲੀਆਂ ਗੱਲਾਂ ਕਰਨ ਡਈ ਆ? ਉਹ ਮੈਂ ਕਾਹਦੇ ਵਾਸਤੇ ਲੱਭਣੀ ਆ ਕੋਈ ਹੋਰ?
ਚਲੋ ਠੀਕ ਆ, ਆ ਜਿਓ ਅੰਦਰ, ਧੁੱਪੇ ਸੜਨ ਡੇ ਜੋ।
ਮੇਰੀ ਗੱਲ ਸੁਣੀ, ਜਦੋਂ ਆਪਾਂ ਸੰਦੀਪ ਦੇ ਪੇਕੇ ਗਏ ਸੀ ਤੂੰ ਉਦੋਂ ਕਿਉਂ ਨਹੀਂ ਸੰਦੀਪ ਨੂੰ ਲਿਆਉਣ ਬਾਰੇ ਗੱਲ ਕੀਤੀ? ਇੱਥੇ ਆ ਕੇ ਕਿੱਦਾਂ ਖਿਆਲ ਆਇਆ?
ਉਹ ਮੈਨੂੰ ਤੇ ਮਾਸੀ ਜੀ ਨੇ ਸਲਾਹ ਦਿੱਤੀ ਸੀ ਵੀ ਚੱਲ ਸੰਦੀਪ ਉਹੋ ਜਿਹੀ ਹਾਲਤ 'ਚ ਵਾ ਤੇ ਉਹਨੂੰ ਤੂੰ ਇੱਥੇ ਲੈ ਆ। ਮੈਂ ਤਾਂ ਕਹਿੰਦੀ ਭਲਾ ਹੋਵੇ ਮਾਸੀ ਜੀ ਦਾ ਜਿਹਨੇ ਮੇਰੀ ਭੈਣ ਬਾਰੇ ਇੰਨਾ ਸੋਚਿਆ ਵਾ। ਤੇ ਆ ਜਾਓ ਤੁਸੀਂ ਵੀ ਅੰਦਰ।
ਅੱਛਾ, ਤੇ ਇਹ ਸਾਰਾ ਕੀਤਾ ਕਰਾਇਆ ਮਾਸੀ ਦਾ ਆ। ਮੈਂ ਵੀ ਕਿਹਾ ਉਦਣ ਦੇ ਇਹਨੇ ਕੋਈ ਗੱਲ ਕੀਤੀ ਨਹੀਂ ਆ, ਅੱਜ ਇਹਨੂੰ ਬੜਾ ਹੇਜ ਆਉਣ ਡਿਆ ਭੈਣ ਦਾ। ਇਹ ਮਾਸੀ ਵੀ ਨਾ ਬਾਜ ਨਹੀਂ ਆਉਂਦੀ ਕਿਤੇ ਆਪਣੀਆਂ ਹਰਕਤਾਂ ਤੋਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਠੀਕ ਆ, ਤੁਸੀਂ ਸੁਣਾਓ ਆਪਣਾ?
ਹਾਂ ਠੀਕ ਠਾਕ ਆ, ਵਧੀਆ ਸਭ।
ਚਲੋ ਵਧੀਆ ਹੀ ਚਾਹੀਦਾ। ਹੋਰ ਸਿਹਤ ਠੀਕ ਠਾਕ ਰਹਿੰਦੀ ਆ?
ਹਾਂ ਸਿਹਤ ਠੀਕ ਆ। ਤੂੰ ਸੁਣਾ ਕਿੱਦਾਂ ਵਾ?
ਅੱਛਾ, ਤੇ ਉਹ ਬਸ ਆਪਣਾ ਵੀ ਠੀਕ ਆ।
ਹਾਂ।
ਹਾਂ, ਤੇ ਹੋਰ ਸੁਣਾਓ ਸੰਦੀਪ ਦਾ ਕਿੱਦਾਂ?
ਸੰਦੀਪ ਵੀ ਠੀਕ ਆ।
ਕੀ ਕਰਦੀ ਪਈ ਹੈ?
ਕੋਹ ਨੀ, ਲੰਮੀ ਪਈ ਹੋਣੀ ਆ।
ਅੱਛਾ, ਤੇ ਮੈਂ ਤੁਹਾਨੂੰ ਕਹਿਣਾ ਸੀ ਵੀ ਤੁਸੀਂ ਸੰਦੀਪ ਨੂੰ ਤਿਆਰ ਕਰ ਦਿਓ, ਅਸੀਂ ਸੰਦੀਪ ਨੂੰ ਲੈਣ ਆਉਣ ਲੱਗੇ ਆ।
ਹੂੰ। ਕਿਉਂ, ਕੀ ਗੱਲ ਹੋ ਗਈ ਆ? ਸੰਦੀਪ ਨੂੰ ਕਿਉਂ ਲੈਣ ਆਉਣ ਲੱਗੇ?
ਮੈਂ ਸੋਚਣ ਡਈ ਸੀ ਵੀ ਚਲੋ ਇੱਥੇ ਤੁਸੀਂ ਇਕੱਲੇ ਜੋ ਤੇ ਇੱਥੇ ਤਜਿੰਦਰ ਤੇ ਜੀਤਾ ਵੀਰ ਹੈਗੇ ਨੇ, ਚਲੋ ਜੇ ਕਿਤੇ ਬਾਈ ਚਾਂਸ ਰਾਤ ਬਰਾਤੇ ਲੋੜ ਪਈ ਤੇ ਇਹ ਲੈ ਜਾਣ ਵਾਲੇ ਤੇ ਬਣਨਗੇ, ਤੇ ਤੁਸੀਂ ਕਿੱਥੇ ਇਕੱਲੇ ਲੈ ਕੇ ਦੌੜੇ ਭੱਜੇ ਫਿਰੋਗੇ ਇਹਨੂੰ। ਤੇ ਤਾਂ ਕਰਕੇ ਮੈਂ ਸੋਚਣ ਡਈ ਸੀ ਵੀ ਸੰਦੀਪ ਨੂੰ ਇੱਥੇ ਲੈ ਆਉਂਦੇ ਆ।
ਨਹੀਂ ਨਹੀਂ, ਇੱਥੇ ਮੇਰੇ ਕੋਲ ਹੀ ਠੀਕ ਆ।
ਮੰਮੀ ਜੀ, ਤੁਸੀਂ ਕਿਉਂ ਮਨਾ ਕਰਨ ਡੇ ਜੇ? ਅੱਗੇ ਮੈਂ ਮਹਾਂ ਤਜਿੰਦਰ ਨੂੰ ਮਨਾਇਆ ਵਾ, ਉਹ ਵੀ ਇਦਾਂ ਨਾ ਨੁੱਕਰ ਕਰਨ ਡੇ ਸੀ ਵੀ ਕੋਈ ਗੱਲ ਨਹੀਂ, ਜੇ ਲੋੜ ਪਏਗੀ ਤੇ ਅਸੀਂ ਉੱਥੇ ਹੀ ਜਾ ਕੇ ਕਰ ਆਵਾਂਗੇ। ਤੇ ਪਰ ਨਹੀਂ, ਮੈਨੂੰ ਪਤਾ ਲੱਗਾ ਆ ਮੇਰੇ ਜਾਣ ਪਿੱਛੋਂ ਸੰਦੀਪ ਨੇ ਬੜੀ ਮੇਰੇ ਘਰ ਦੀ ਹੈਲਪ ਕੀਤੀ ਆ, ਤੇ ਚਲੋ ਹੁਣ ਮੇਰੀ ਵਾਰੀ ਆ ਉਹਨੂੰ ਸਾਂਭਣ ਦੀ। ਤੇ ਤੁਸੀਂ ਏਦਾਂ ਨਾ ਕਰੋ, ਤੇ ਤੁਸੀਂ ਸੰਦੀਪ ਨੂੰ ਤਿਆਰ ਕਰੋ ਤੇ ਅਸੀਂ ਲੈਣ ਆਉਣ ਲੱਗੇ ਆ।
ਨਹੀਂ ਕਿਰਨ, ਮੈਂ ਨਹੀਂ ਭੇਜਣਾ। ਜਾਂ ਪੇਕੇ ਤੇ ਜਾਂ ਸਹੁਰੇ, ਜੇ ਉੱਥੇ ਮੇਰੇ ਕੋ ਆਈ ਆ ਤੇ ਮੇਰੇ ਕੋਲ ਹੀ ਰਹੂਗੀ ਉਹ। ਤੂੰ ਕੋਈ ਇੰਨੀ ਜਿੱਦ ਕਰਨ ਡਈ ਇੱਥੇ ਲੈ ਕੇ ਜਾਣ ਦੀ।
ਮੰਮੀ ਜੀ, ਮੈਨੂੰ ਤਾਂ ਲੱਗਦਾ ਜੇ ਤਾਂ ਤੁਸੀਂ ਕਰਨ ਡੇ ਜੇ, ਪਹਿਲਾਂ ਤਜਿੰਦਰ ਨਹੀਂ ਮੰਨਣ ਡੇ, ਹੁਣ ਤੁਸੀਂ ਨਹੀਂ ਮੰਨਣ ਡੇ, ਤੇ ਏਦਾਂ ਨਾ ਕਰੋ, ਤੇ ਅਸੀਂ ਲੈਣ ਆਉਣ ਲੱਗੇ ਆ, ਤੇ ਤੁਸੀਂ ਸੰਦੀਪ ਨੂੰ ਕਹੋ ਵੀ ਤਿਆਰ ਹੋ ਜੇ।
ਚੱਲ ਠੀਕ ਆ ਫਿਰ, ਤੂੰ ਤੇ ਹੁਣ ਜਿੱਦ ਹੀ ਕਰੀ ਜਾਂਦੀ ਆ।
ਆਹੋ।
ਕਹਿ ਦਿੰਨੀ ਆ।
ਠੀਕ ਆ।
ਚੱਲ ਠੀਕ ਆ, ਚੰਗਾ।
ਚੰਗਾ। ਹੱਦ ਹੋ ਗਈ ਹੈ ਇਹਨਾਂ ਵਾਲੀ ਵੀ, ਜੇ ਮੈਂ ਸੰਦੀਪ ਨੂੰ ਇੱਥੇ ਲੈਣ ਦਾ ਨਾਂ ਲੈ ਹੀ ਲਿਆ ਵਾ ਤੇ ਕਿੱਦਾਂ ਨਾ ਨੁੱਕਰੀ ਕਰੀ ਜਾਣ ਡੇ ਆ। ਪਤਾ ਨਹੀਂ ਮੈਂ ਕਿਹੜਾ ਗੁਨਾਹ ਕਰਨ ਡਈ ਆ। ਕੋਈ ਨਹੀਂ, ਜਾ ਕੇ ਕਰਦੀ ਆ ਨਾ ਮੰਮੀ ਨਾਲ ਵੀ ਉੱਥੇ ਗੱਲ ਮੈਂ। ਮਨਜੋਤ, ਕੀ ਕਰਨ ਡਿਆ ਵਾ?
ਹਾਂਜੀ ਮੰਮੀ, ਦੱਸੋ, ਕੰਮ ਹੈ ਕੋਈ?
ਆਹੋ, ਕੰਮ ਆ ਇੱਕ।
ਦੱਸੋ।
ਮੈਂ ਤੇ ਤੇਰੇ ਡੈਡੀ ਨਾਲ ਤੇਰੀ ਮਾਸੀ ਕੋ ਚੱਲੇ ਆ, ਤੇ ਤੂੰ ਵੀ ਨਾਲ ਤਿਆਰ ਹੋ ਜਾ।
ਮੰਮੀ, ਮਾਸੀ ਕੋਲ ਕੀ ਕੰਮ ਪੈ ਗਿਆ?
ਕੰਮ ਹੈਗਾ ਮੈਨੂੰ ਕੋਈ, ਤੂੰ ਜਾਣਾ ਵਾ ਨਾ ਤੇ ਤਿਆਰ ਹੋ ਜਾ ਮਿੰਟੋ ਮਿੰਟੀ।
ਓਹੋ ਮੰਮੀ ਜੀ, ਮੈਂ ਚੱਲ ਤੇ ਜਾਣਾ ਸੀ, ਪਰ ਪਤਾ ਗੱਲ ਕੀ ਹੈ, ਮੈਂ ਜਮ੍ਹਾਂ ਕਰਾਉਣੀ ਆ ਪ੍ਰੈਕਟੀਕਲਾਂ। ਪ੍ਰੈਕਟੀਕਲਾਂ ਬਣਾ ਕੇ ਰੱਖੀਆਂ ਸਕੂਲ ਦੀਆਂ, ਤੇ ਜੇ ਨਾ ਨਾ ਜਮ੍ਹਾਂ ਕਰਾਈਆਂ ਤਾਂ ਰਿਜ਼ਲਟ ਵਿੱਚੋਂ ਨੰਬਰ ਬੜੇ ਮਾੜੇ ਆਉਣੇ ਆ, ਤੇ ਉਹ ਜ਼ਰੂਰੀ ਚਾਹੀਦੀਆਂ ਨਾਲ।
ਨਹੀਂ, ਕਿੱਦਣ ਦੇ ਤੇਰੇ ਪੇਪਰ ਹੋਣ ਡਿਆ ਤੇ ਤੂੰ ਉਦੋਂ ਦੇ ਕਿਉਂ ਨਹੀਂ ਪ੍ਰੈਕਟੀਕਲ ਜਮ੍ਹਾਂ ਕਰਾਏ? ਕਿੱਡਾ ਬੇਫਿਕਰਾ ਵਾ ਤੂੰ।
ਮੰਮੀ, ਤੁਸੀਂ ਕੀ ਕਹਿੰਦੇ ਜੇ, ਜਿਹੜਾ ਟਾਈਮ ਦਿੱਤਾ ਉਹਨਾਂ ਨੇ ਉਹ ਟਾਈਮ ਤੇ ਜਮ੍ਹਾਂ ਕਰਾਉਂਗਾ ਜਾ ਕੇ। ਤੁਹਾਨੂੰ ਪਤਾ ਜਿਹੜੇ ਮੇਰੇ ਨਾਲ ਪੜ੍ਹਦੇ ਉਹ ਸ਼ੈਤਾਨ ਪਤਾ ਕਿੰਨੇ ਆ, ਉਹਨਾਂ ਨੇ ਗੈਪ ਗੂਪ ਕਰ ਦੇਣੀ ਆ ਪ੍ਰੈਕਟੀਕਲਾਂ, ਤੇ ਮੁੜ ਕੇ ਸਾਨੂੰ ਪੱਲਾ ਕੰਮ ਲੱਭਣਾ ਹੀ ਕੱਖ ਨਹੀਂ ਆ।
ਚੱਲ ਠੀਕ ਆ, ਕਰਾਇਆ ਜਮ੍ਹਾਂ ਜਾ ਕੇ।
ਹਾਂਜੀ, ਕੋਈ ਗੱਲ ਨਹੀਂ, ਜੇ ਮੈਂ ਟਾਈਮ ਆ ਜਾਊਗਾ ਫਿਰ ਮੈਂ ਚੱਲ ਜਾਵਾਂਗਾ।
ਚੱਲ ਠੀਕ ਆ, ਮਰਜ਼ੀ ਤੇਰੀ ਫਿਰ।
ਹਾਂਜੀ। ਯਾਰ ਆਹ ਤਾਂ ਟੈਨਸ਼ਨ ਵਾਲੀ ਗੱਲ ਪੈ ਗਈ ਨਾ, ਤੇ ਮਨਜੋਤ ਤੂੰ ਕਰਤੀ ਆ, ਤੇ ਜੇ ਕਿਤੇ ਉੱਥੇ ਕੋਈ ਪੰਗਾ ਪੈ ਗਿਆ ਤੇ ਫਿਰ ਇਦਾਂ ਕਰਦਾ ਨਾ, ਮੈਂ ਕਹਿੰਦਾ ਮੈਂ ਨਾਲ ਹੀ ਜਾਣਾ ਵਾਂ। ਮੰਮੀ ਜੀ, ਮੈਂ ਵੀ ਤੁਹਾਡੇ ਨਾਲ ਜਾਣਾ ਵਾਂ।
ਪਹਿਲਾਂ ਤਾਂ ਤੂੰ ਕਹਿਣ ਡਿਆ ਨਹੀਂ ਜਾਣਾ ਤੇ ਹੁਣ ਜਾਣਾ ਵਾ?
ਉਹ ਨਹੀਂ, ਉਹ ਮੁੰਡੇ ਨੇ ਜਾਣਾ ਲਾਗੋਂ ਪ੍ਰੈਕਟੀਕਲ ਦੇਣ, ਤੇ ਮੈਂ ਉਹਨੂੰ ਕਿਹਾ ਮੈਂ ਮੇਰੀਆਂ ਵੀ ਲੈ ਜੀ, ਤੇ ਕੋਈ ਨਹੀਂ ਮੈਂ ਕੱਪੜੇ ਪਾ ਲੈਣਾ ਫਿਰ।
ਚੱਲ ਠੀਕ ਆ, ਹੋ ਜਾ ਤਿਆਰ ਫਿਰ, ਮੈਂ ਕੱਪੜੇ ਕੱਢ ਕੇ ਆਈ।
ਹਾਂ।
ਚੱਲ ਚੰਗਾ ਆ, ਇਹ ਵੀ ਤਿਆਰ ਹੋ ਪਿਆ ਨਾਲ, ਬਹਾਨੇ ਨਾਲ ਮੰਮੀ ਨੂੰ ਮਿਲ ਆਏਗਾ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਹੈਲੋ, ਸਤਿ ਸ੍ਰੀ ਅਕਾਲ ਸੰਦੀਪ, ਹੋਰ ਕੀ ਹਾਲ ਆ?
ਠੀਕ ਆ, ਤੁਸੀਂ ਦੱਸੋ ਕੀ ਹਾਲ ਜੇ?
ਬਸ ਠੀਕ ਆ ਸਾਡਾ ਵੀ, ਤੇ ਅਸੀਂ ਆਉਣ ਲੱਗੇ ਸੀ, ਮੈਂ ਤੇ ਮਨਜੋਤ ਤੇ ਤੇਰਾ ਭਾਜੀ।
ਅੱਛਾ ਦੀਦੀ, ਮੇਰੀ ਮੰਮੀ ਨਾਲ ਗੱਲ ਹੋਈ ਸੀ ਤੇ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਮੈਂ ਆਪ ਹੀ ਆ ਜਾਂਦੀ ਹਾਂ।
ਆਹੋ। ਉਹ ਨਹੀਂ ਸੰਦੀਪ, ਤੂੰ ਕਿੱਥੇ ਬੱਸਾਂ 'ਚ ਧੱਕੇ ਖਾਂਦੀ ਆਵੇਂਗੀ, ਤੇ ਚੱਲ ਅਸੀਂ ਲੈ ਜਾਂਦੇ ਹਾਂ ਤੈਨੂੰ ਗੱਡੀ 'ਚ।
ਨਹੀਂ ਨਹੀਂ ਦੀਦੀ, ਮੈਂ ਤਾਂ ਤਿਆਰ ਹੀ ਬੈਠੀ ਹਾਂ, ਬੱਸਾਂ 'ਚ ਧੱਕੇ ਖਾਣ ਵਾਲੀ ਕਿਹੜੀ ਗੱਲ ਆ, ਮੈਂ ਆ ਜਾਣਾ, ਕੋਈ ਗੱਲ ਨਹੀਂ, ਮੇਰੀ ਫਿਕਰ ਨਾ ਕਰੋ ਤੁਸੀਂ।
ਅੱਛਾ, ਅਸੀਂ ਤੇ ਤਿਆਰ ਹੋਏ ਸੀ ਵੀ ਚੱਲ ਤੈਨੂੰ ਲੈ ਆਉਂਦੇ ਆ, ਤੇ ਤੂੰ ਤੇ
ਕੋਈ ਗੱਲ ਨਹੀਂ, ਤੁਸੀਂ ਕਿੱਥੇ ਆਉਂਦੇ ਰਹੋਗੇ, ਨਾਲੇ ਐਵੇਂ ਉਹਨਾਂ ਦੀ ਛੁੱਟੀ ਕਰਾਓਗੇ, ਤੇ ਮੈਂ ਆਪੇ ਆ ਜਾਣਾ ਵਾ। ਮਨਜੋਤ ਨੇ ਨਾਲੇ ਜਾਣਾ ਨਹੀਂ ਅੱਜ ਸਕੂਲ?
ਜਾਣਾ ਤਾਂ ਹੈਗਾ ਸੀ ਉਹਨੇ ਪ੍ਰੈਕਟੀਕਲ ਦੇਣ, ਕਹਿੰਦਾ ਸੀ ਮੰਮੀ ਚੱਲ ਕੋਈ ਨਹੀਂ ਆ ਕੇ ਦੇ ਆਵਾਂਗੇ, ਅਸੀਂ ਉੱਧਰੋਂ ਟਾਈਮ ਨਾਲ ਹੀ ਆ ਜਾਣਾ ਵਾ।
ਅੱਛਾ ਅੱਛਾ, ਨਹੀਂ ਫਿਰ ਵੀ ਆਇਆ ਟਾਈਮ ਤਾਂ ਲੱਗਦਾ ਹੀ ਆ, ਤੇ ਉਹਨੂੰ ਜਾ ਲੈਣ ਦਿਓ, ਕੋਈ ਗੱਲ ਨਹੀਂ।
ਆਹੋ। ਚੱਲ ਠੀਕ ਆ, ਵੇਖ ਲੈ ਫਿਰ ਤੇਰੀ ਮਰਜ਼ੀ ਆ, ਨਹੀਂ ਤੇ ਮੈਂ ਅਸੀਂ ਤੇ
ਤੇ ਮੇਰੀ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਮੈਂ ਆ ਜਾਣਾ ਆਪੇ ਹੀ।
ਚੱਲ ਕੋਈ ਨਹੀਂ, ਚੱਲ ਜਦੋਂ ਬੱਸ ਸਟੈਂਡ ਆ ਜਾਏਗੀ ਨਾ ਤੇ ਫਿਰ ਉੱਥੇ ਆਣ ਕੇ ਦੱਸਦੀ, ਅੱਗੇ ਤੇਰੇ ਭਾਜੀ ਲੈ ਜਾਣਗੇ ਆਣ ਕੇ ਤੈਨੂੰ।
ਹਾਂਜੀ। ਚਲੋ ਠੀਕ ਆ।
ਚੱਲ ਠੀਕ ਆ, ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਆ ਵੀ ਤੁਸੀਂ ਤਿਆਰ ਨਾ ਹੋਵੋ, ਸੰਦੀਪ ਕਹਿੰਦੀ ਮੈਂ ਹੀ ਆ ਜਾਂਦੀ ਆ।
ਹਾਂਜੀ।
ਚੱਲ ਠੀਕ ਆ, ਚੰਗਾ ਫਿਰ।
ਚੰਗਾ।
ਲੈ ਇਹ ਵੀ ਨਾ ਜਿਹਦੀ ਕਰਕੇ ਬਹਿ ਗਈ ਹੈ, ਅਸੀਂ ਜਾਣਾ ਸੀ ਤੈਨੂੰ ਲੈ ਕੇ ਆ ਜਾਣਾ ਸੀ। ਚੱਲ ਫਿਰ ਮੈਂ ਉਹਨਾਂ ਨੂੰ ਕਵਾਂ ਵੀ ਲਾ ਲਓ ਕੱਪੜੇ ਤੁਸੀਂ।
ਮਨਜੋਤ।
ਆ ਕਿੱਦਾਂ ਪਾ ਲਾਂ ਮੈਂ, ਠੀਕ ਆ?
ਉਹ ਇਹਨੂੰ ਤੁਸੀਂ ਛੱਡੋ, ਤੁਸੀਂ ਨਾ ਸੰਦੀਪ ਹੁਣ ਲਾਗੇ ਚਾਗੇ ਆਉਂਦੀ ਹੋਣੀ ਆ, ਤੇ ਤੁਸੀਂ ਚਾਹ ਪਾਣੀ ਲਈ ਕੁਛ ਲੈ ਆਓ ਨਾਲੇ, ਤੇ ਸਬਜ਼ੀ ਭਾਜੀ ਲੈ ਆਓ ਕੋਈ ਵਧੀਆ ਜਿਹੀ।
ਲਾਗੇ ਛਾਗੇ ਆਉਂਦੀ ਹੋਣੀ ਆ, ਅਸੀਂ ਲੈਣ ਨਹੀਂ ਜਾਣਾ ਉਹਨੂੰ?
ਉਹ ਨਹੀਂ ਨਹੀਂ, ਉਹ ਬੱਸੇ ਆਉਣ ਡਈ ਆ।
ਉਹ ਇਹੋ ਜਿਹੀ ਹਾਲਤ ਵਿੱਚ ਉਹਨੇ ਬੱਸੇ ਕਿਉਂ ਆਉਣਾ ਸੀਗਾ, ਅਸੀਂ ਸਗੋਂ ਲੈ ਆਉਂਦੇ ਉਹਨੂੰ ਜਾ ਕੇ।
ਮੈਂ ਤੇ ਉਹਨੂੰ ਬੜਾ ਜ਼ੋਰ ਲਾਇਆ ਸੀ ਵੀ ਤੈਨੂੰ ਅਸੀਂ ਲੈ ਜਾਂਦੇ ਆ ਗੱਡੀ 'ਚ, ਕਹਿੰਦੀ ਨਹੀਂ ਦੀਦੀ ਤੁਸੀਂ ਤੇ ਅਜੇ ਤਿਆਰ ਹੋਣਾ ਵਾ, ਤੇ ਮੈਂ ਤਾਂ ਤਿਆਰ ਹੋ ਕੇ ਬੈਠੀ ਆ, ਤੇ ਇਹ ਕਰਕੇ ਮੈਂ ਬੱਸੇ ਹੀ ਆ ਜਾਂਦੀ ਆ।
ਉਹ ਚਲ ਠੀਕ ਆ, ਉਹਨੇ ਤੇ ਫੋਨ ਕਰਕੇ ਦੱਸਿਆ ਵੀ ਨਹੀਂ ਮੈਨੂੰ ਤੇ।
ਉਹ ਤੁਹਾਨੂੰ ਕਾਹਦਾ ਦੱਸਣਾ ਸੀ, ਉਹ ਮੈਂ ਜੋ ਫੋਨ ਕੀਤਾ ਸੀ ਉਹਨੂੰ।
ਆਹੋ ਆਹੋ ਸੱਚ, ਮੈਨੂੰ ਕੱਲ੍ਹ ਹੀ ਦੱਸਣਾ ਸੀਗਾ, ਭੈਣ ਤੇ ਤੇਰੀ ਆ ਤੇ।
ਆਹੋ, ਤੇ ਤੁਸੀਂ ਨਾਲੇ ਨਾ ਫਰੂਟ ਵੀ ਲੈ ਆਇਓ।
ਚੱਲ ਠੀਕ ਆ, ਮੇਰਾ ਅੱਗੇ ਪੱਗ ਪੁੱਗ ਬੰਨਣ ਨੂੰ ਜੀ ਨਹੀਂ ਕਰਨ ਡਿਆ। ਤੇ ਕੀ ਕੀ ਲੈ ਕੇ ਆਵਾਂ?
ਤੇ ਮੈਂ ਹੁਣ ਉਹਦੀ ਵੇਖ ਲਿਓ ਤੁਸੀਂ, ਪਹਿਲੀ ਵਾਰੀ ਆਉਣਾ ਉਹਨੇ ਮੇਰੇ ਹੁੰਦਿਆਂ ਇੱਥੇ।
ਆਹੋ ਚੱਲ, ਚਾਹ ਨਾਲ ਕੁਛ ਲੈ ਆਉਣਾ ਵਾ ਤੇ ਪਨੀਰ ਹੀ ਹੁੰਦਾ ਫਿਰ, ਹੋਰ ਕੀ ਆ। ਪਨੀਰ ਲੈ ਆਉਣਾ ਵਾ ਤੇ ਇੱਕ ਅੱਧੀ ਸਬਜ਼ੀ ਬਣੀ ਲੈ ਆਉਂਗਾ।
ਆਹੋ ਏਦਾਂ ਕਰਿਓ, ਤੇ ਫਰੂਟ ਸਾਰੇ ਲੈ ਕੇ ਆਇਓ ਭਾਵੇਂ ਥੋੜੇ।
ਹਾਂ ਤੇ ਦਹੀਂ ਹੈਗਾ ਵਾ ਘਰ?
ਆਹੋ ਦਹੀਂ ਵੀ ਹੈਗਾ ਜੇ।
ਅੱਛਾ ਅੱਛਾ, ਚੱਲ ਠੀਕ ਆ, ਮੈਂ ਲੈ ਕੇ ਆਉਣਾ ਫਿਰ।
ਚਲੋ ਠੀਕ ਆ। ਹਾਂ ਇੱਕ ਕਿੱਥੇ ਰਿਮੋਟ ਸੁੱਟਿਆ ਹੈ ਟੀਵੀ ਦਾ। ਮਨਜੋਤ,
ਮੰਮੀ ਬਾਹਰ ਲੱਗਾ ਤਿਆਰ ਹੋਣ ਮੈਂ।
ਉਹ ਨਹੀਂ ਰਹਿਣ ਦੇ, ਮਾਸੀ ਤੇਰੀ ਦਾ ਨਾ ਫੋਨ ਆਇਆ ਵਾ, ਉਹ ਕਹਿੰਦੀ ਮੈਂ ਆਪੇ ਹੀ ਆ ਜੰਨੀ ਆ, ਤੁਸੀਂ ਰਹਿਣ ਦਿਓ।
ਕੀ ਗੱਲ ਹੋਈ? ਮਾਸੀ ਆਪੇ ਹੋਣ ਲੱਗੀ ਆ?
ਆਹੋ।
ਚੱਲ ਇਹ ਤਾਂ ਵਧੀਆ ਗੱਲ ਹੋਈ।
ਚੱਲ ਠੀਕ ਆ, ਹੁਣ ਤੂੰ ਤਿਆਰ ਨਾ ਹੋਈ।
ਆਹ ਫਿਰ ਮੈਂ ਪੁਰਾਣੇ ਕੱਪੜੇ ਪਾਉਣ ਲੱਗਾ, ਮੈਂ ਨਵੇਂ ਲੱਗਾ ਸੀ ਪਾਉਣ।
ਚੰਗਾ।
ਸੰਦੀਪ ਆ ਚੱਲੀ ਆ ਤੇ ਮੈਂ ਇਹਨਾਂ ਨੂੰ ਮੈਨੇਜ ਕਿੱਦਾਂ ਕਰੂੰਗਾ ਦੋਵਾਂ ਨੂੰ? ਦੋਵਾਂ ਨੇ ਰਹਿਣਾ ਵੀ ਸਾਹਮਣੇ ਹੀ ਆ ਇੱਕ ਦੂਜੇ ਦੇ। ਯਾਰ ਪੰਗਾ ਨਾ ਪੈ ਜਾਏ ਕੋਈ ਇੱਥੇ ਕਿਤੇ। ਚੱਲ ਉਦਾਂ ਇੱਕ ਗੱਲ ਦਾ ਵਾਧਾ ਆ, ਬਸ ਆ ਜੀਤੇ ਦੀ ਸੱਸ ਦਾ ਖਿਆਲ ਰੱਖਣਾ ਪੈਣਾ ਆ। ਜੀਤਾ ਵੀ ਆਪਣੇ ਵੱਲ ਦਾ ਆ ਤੇ ਸੰਦੀਪ ਵੀ ਚੱਲ ਗੱਲ ਨੂੰ ਸਮਝਦੀ ਆ। ਕੋਸ਼ਿਸ਼ ਬਸ ਹੁਣ ਇਹੋ ਕਰਨੀ ਆ ਕਿ ਸੰਦੀਪ ਇੱਥੇ ਜ਼ਿਆਦਾ ਦੇਰ ਨਾ ਰੁਕੇ, ਇੱਕ ਅੱਧਾ ਦਿਨ ਹੀ ਰੁਕੇ ਬਸ, ਤੇ ਛੇਤੀ ਭੇਜ ਦੇਣਾ ਉਹਨੂੰ।
ਗਏ ਨਹੀਂ ਤੁਸੀਂ ਅਜੇ ਤੱਕ? ਕੀ ਕਰਨ ਡੇ ਇੰਨੀ ਦੇਰ ਦੇ ਤੁਸੀਂ ਇੱਥੇ?
ਬਸ ਚੱਲਿਆ ਚੱਲਿਆ, ਉਦਾਂ ਹੀ ਸਕੂਟੀ ਨਹੀਂ ਸਟਾਰਟ ਹੋਣ ਦੀ, ਹੋ ਗਈ ਹੈ।
ਨਹੀਂ, ਮੈਂ ਸੁਣਿਆ ਤੇਰੀ ਭੈਣ ਆਉਣ ਲੱਗੀ ਆ।
ਆਹੋ ਮਾਸੀ ਜੀ, ਆਉਣ ਲੱਗੀ ਆ ਸੰਦੀਪ।
ਚੱਲ ਵਧੀਆ ਕੀਤਾ, ਇੱਥੇ ਆ ਜੂਗੀ ਤੇ ਉਹਦੀ ਸੇਵਾ ਸੂਵਾ ਚੰਗੀ ਤਰ੍ਹਾਂ ਕਰੇਂਗੀ।
ਆਹੋ ਮਾਸੀ ਜੀ, ਸੇਵਾ ਤੇ ਉਹਦੀ ਮੈਂ ਕਰਾਂਗੀ। ਜਦੋਂ ਉਹਨੇ ਮੇਰੇ ਮਗਰੋਂ ਮੇਰਾ ਸਾਰਾ ਘਰ ਸੰਭਾਲਿਆ ਸੀ ਤੇ ਹੁਣ ਮੇਰਾ ਵੀ ਫਰਜ਼ ਬਣਦਾ ਵਾ ਕਿ ਮੈਂ ਵੀ ਉਹਦਾ ਧਿਆਨ ਰੱਖਾਂ।
ਆਹੋ, ਤੇਰੇ ਮੁੰਡੇ ਨੂੰ ਬਥੇਰਾ ਉਹ ਸਾਂਭਦੀ ਰਹੀ ਸੀ, ਕਿਤੇ ਸਕੂਲੇ ਘੱਲਦੀ ਰਹੀ ਸੀ, ਤੇਰੇ ਘਰ ਵਾਲੇ ਨੂੰ ਵੀ ਟਿਫਨ ਪੈਕ ਕਰ ਕਰਕੇ ਤੇ ਦਿੰਦੀ ਰਹੀ ਸੀ ਉਹ। ਕਿੰਨੀ ਖੁਸ਼ੀ ਉਹਨੂੰ ਹੋਊਗੀ ਜਦੋਂ ਤੂੰ ਉਹਦੀ ਸੇਵਾ ਕਰੇਂਗੀ।
ਆਹੋ ਆਹੋ ਮਾਸੀ ਜੀ, ਇਹ ਤੇ ਗੱਲ ਤੁਹਾਡੀ ਸਹੀ ਆ। ਤੇ ਚਲੋ ਕੋਈ ਗੱਲ ਨਹੀਂ, ਹੁਣ ਅੱਗੇ ਆਏਗੀ ਤੇ ਆਪੇ ਉਹਨੂੰ ਵੀ ਪਤਾ ਲੱਗ ਜੂ ਵੀ ਮੇਰੀ ਭੈਣ ਕਿੰਨੀ ਕੁ ਸੇਵਾ ਕਰਦੀ ਮੇਰੀ।
ਚੱਲ ਰੱਖ ਉਹਨੂੰ ਇੱਥੇ ਤੇ ਚੰਗੀ ਤਰ੍ਹਾਂ ਬੈੱਡ ਤੇ ਬਾਲ ਕੇ ਰੋਟੀ ਪਾਣੀ ਉਹਨੂੰ ਬੈੱਡ ਤੇ ਦਿਆ ਕਰੀਂ।
ਆਹੋ ਆਹੋ ਮਾਸੀ ਜੀ, ਕੋਈ ਗੱਲ ਨਹੀਂ, ਸੇਵਾ ਤੇ ਉਹਦੀ ਮੈਂ ਰੀਝ ਨਾ ਕਰਨੀ ਆ।
ਚੱਲ ਹੁਣ ਮਜ਼ਾ ਆਊਗਾ, ਤਮਾਸ਼ਾ ਵੇਖਾਂਗੀ ਚੰਗੀ ਤਰ੍ਹਾਂ। ਵੇਖਾਂਗੀ ਹੁਣ ਜਦੋਂ ਦੋਵੇਂ ਘਰ ਵਾਲੀਆਂ ਆਮੋ ਸਾਹਮਣੇ ਹੋਈਆਂ ਨਾ, ਵੇਖਾਂਗੀ ਕਿਹਨੂੰ ਰੱਖੂਗਾ ਤੇ ਕਿਹਨੂੰ ਛੱਡੂਗਾ। ਤੇ ਜਿੰਦਰਾ, ਤੂੰ ਤੇ ਹੁਣ ਫਸਿਆ ਕਸੂਤਾ। ਵੇਖੀ ਹਾਂ ਹੁਣ ਪਊਗਾ ਪਵਾੜਾ ਚੰਗੀ ਤਰ੍ਹਾਂ, ਤੇ ਮੈਂ ਮੈਂ ਵੇਖਾਂਗੀ ਤਮਾਸ਼ਾ ਖਲੋ ਕੇ ਵੀ ਕੀ ਬਣਦਾ ਹੁਣ ਇਹਨਾਂ ਦਾ।
ਆਹ ਲੈ ਫੜ, ਲਿਆਂਦਾ ਸਮਾਨ।
ਠੀਕ ਹੈ।
ਤੇ ਫਰੂਟ ਕੇਲੇ ਤੇ ਸੇਬ ਹੀ ਮਿਲੇ, ਫਿਰ ਉਹ ਲਿਆਂਦੇ ਮੈਂ।
ਅੱਛਾ ਠੀਕ ਆ, ਹੁਣ ਬੈਠੇ ਹੋ ਨਾ ਤੇ ਸੰਦੀਪ ਦਾ ਫੋਨ ਆ ਗਿਆ ਵਾ, ਉਹ ਬੱਸ ਸਟੈਂਡ ਆ ਗਈ ਆ ਤੇ ਜਾ ਕੇ ਲੈ ਆਓ ਉਹਨੂੰ।
ਉਹ ਮੈਨੂੰ ਘੁੱਟ ਪਾਣੀ ਤੇ ਪੀ ਲੈਂਦੇ, ਸਕੂਟੀ ਤੇ ਗਿਆ ਹੈਗਾ, ਘੱਟਾ ਮਿੱਟੀ ਖਾਂਦਾ ਆਇਆ ਵਾਂ। ਘੁੱਟ ਪਾਣੀ ਪਿਆ ਦੇ, ਫਿਰ ਮੈਂ ਜਾਣਾ, ਕੋਈ ਗੱਲ ਨਹੀਂ।
ਚਲ ਠੀਕ ਆ, ਪਾਣੀ ਮੈਂ ਤੁਹਾਨੂੰ ਲਿਆ ਦਿੰਨੀ।
ਪਹੁੰਚ ਗਈ ਆ ਕਿ ਅੱਜ ਪਹੁੰਚਣ ਵਾਲੀ ਆ?
ਬਸ ਪਹੁੰਚਣ ਹੀ ਵਾਲੀ ਆ।
ਆਏ ਹਾਏ, ਉਹ ਲਿਆ ਯਾਰ। ਤੂੰ ਇੱਕ ਗੱਲ ਦੱਸੀ ਨਹੀਂ ਵੀ ਉਹ ਸੰਦੀਪ ਇਕੱਲੀ ਆਉਂਦੀ ਆ ਕਿ ਨਾਲ ਮੰਮੀ ਵੀ ਆਉਂਦੇ ਉਹਦੇ?
ਨਹੀਂ ਨਹੀਂ, ਕੱਲੀ ਆਣ ਡਈ ਆ।
ਚਲ ਮੈਂ ਲੈ ਕੇ ਆਉਣਾ ਫਿਰ।
ਆ ਲਓ।
ਆਏ, ਲਿਆਓ ਫੜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੇ?
ਹਾਂ ਵਧੀਆ ਵਧੀਆ। ਜ਼ਿਆਦਾ ਵੇਟ ਤਾਂ ਨਹੀਂ ਕਰਨੀ ਪਈ?
ਨਹੀਂ ਨਹੀਂ, ਬਸ ਹੁਣੇ ਪੰਜ ਮਿੰਟ ਹੋਏ ਸੀ।
ਅੱਛਾ ਅੱਛਾ। ਰਸ਼ ਹੀ ਬੜਾ ਅੱਜ ਤੇ, ਪਤਾ ਨਹੀਂ ਕੀ ਗੱਲ ਆ।
ਹੂੰ ਅੱਜ ਕੱਲ੍ਹ ਉਹ ਸਰਦੀਆਂ 'ਚ ਵਿਆਹ ਵੀ ਹੁੰਦੇ ਨਾ ਤੇ ਸਾਰੇ ਸ਼ੋਪਿੰਗ ਕਰਨ ਨਿਕਲੇ ਰਹਿੰਦੇ ਆ। ਹੋਰ ਤੁਸੀਂ ਦੱਸੋ, ਕਿੱਦਾਂ, ਠੀਕ ਠਾਕ?
ਹਾਂ ਹਾਂ ਹਾਂ, ਵਧੀਆ ਵਧੀਆ।
ਗੱਡੀ ਕਿਉਂ ਬੰਦ ਕਰਤੀ ਜੇ?
ਸੰਦੀਪ, ਟੈਨਸ਼ਨ ਪਈ ਆ ਯਾਰ, ਘਰ ਜਾ ਕੇ ਪਤਾ ਨਹੀਂ ਕੀ ਹੋਣਾ ਆ। ਜੇ ਕਿਤੇ ਸ਼ੱਕ ਪੈ ਗਿਆ ਤੇ ਕਿੰਨੇ ਮੁਸੀਬਤ ਪੈ ਜਾਣੀ ਯਾਰ। ਉਹ ਵੀ ਮਗਰ ਪਈ ਸੀ ਵੀ ਭੈਣ ਨੂੰ ਇੱਥੇ ਬੁਲਾਵਾਂ, ਭੈਣ ਨੂੰ ਇੱਥੇ ਬੁਲਾਵਾਂ। ਮੇਰਾ ਤੇ ਘਰ ਜਾਣ ਨੂੰ ਜੀ ਨਹੀਂ ਕਰਨ ਡਿਆ।
ਤੇ ਜਾਣਾ ਤਾਂ ਪੈਣਾ ਹੀ ਆ ਹੁਣ। ਦੀਦੀ ਨੂੰ ਮਨਾ ਵੀ ਨਹੀਂ ਕਰ ਸਕਦੇ। ਕੀ ਕਹਿਣਾ ਸੀ ਕਿ ਮੈਂ ਨਹੀਂ ਆਉਣਾ? ਫਿਰ ਉਹਨਾਂ ਕਈ ਸਵਾਲ ਪੁੱਛਣਾ ਸੀ ਵੀ ਤੂੰ ਕਿਉਂ ਨਹੀਂ ਆਉਂਦੀ ਇੱਥੇ।
ਆਪਣੀ ਜਗ੍ਹਾ ਉਹ ਵੀ ਤਾਂ ਸਹੀ ਆ ਨਾ। ਉਹਨੂੰ ਇਹ ਆ ਵੀ ਜੇ ਸੰਦੀਪ ਨੇ ਮੇਰਾ ਇੰਨਾ ਸਾਥ ਦਿੱਤਾ ਵਾ ਮੇਰੇ ਜਾਣ ਪਿੱਛੋਂ, ਤੇ ਮੈਂ ਵੀ ਇਹਦਾ ਸਾਥ ਦੇਵਾਂ।
ਗੱਲ ਤਾਂ ਸਹੀ ਆ, ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਆਪਾਂ ਹਸਬੈਂਡ ਵਾਈਫ ਹੋ ਕੇ ਵੀ ਵੱਖਰੇ ਵੱਖਰੇ ਰਹਿੰਦੇ ਆ, ਇੱਕ ਦੂਜੇ ਤੋਂ ਦੂਰ। ਪਤਾ ਕਿੰਨੀ ਯਾਦ ਆਉਂਦੀ ਮੈਨੂੰ ਤੁਹਾਡੀ।
ਚੱਲ ਕੋਈ ਗੱਲ ਨਹੀਂ ਯਾਰ, ਬਸ ਇੱਕ ਚੀਜ਼ ਦਾ ਖਿਆਲ ਰੱਖੀ ਕਿ ਕਿਰਨ ਨੂੰ ਕਿਸੇ ਤਰੀਕੇ ਨਾਲ ਸ਼ੱਕ ਨਾ ਹੋਵੇ ਯਾਰ।
ਮੈਂ ਪੂਰੀ ਕੋਸ਼ਿਸ਼ ਕਰਾਂਗੀ। ਤਾਂ ਹੀ ਤਾਂ ਮੈਂ ਕਦੀ ਫੋਨ ਵੀ ਨਹੀਂ ਕੀਤਾ ਤੁਹਾਨੂੰ, ਮੈਸੇਜ ਤੇ ਗੱਲ ਕਰ ਲਈਦੀ ਆ।
ਚੱਲ ਫਿਰ ਹੁਣ ਉਦਾਸ ਨਾ ਹੋ, ਤੈਨੂੰ ਤੇਰੀ ਫੇਵਰੇਟ ਜਗ੍ਹਾ ਤੇ ਲੈ ਕੇ ਜਾਵਾਂ।
ਚਲੋ ਠੀਕ ਆ, ਜਾਂਦੇ ਹਾਂ ਆਪਾਂ।
ਯਾਦ ਆ ਤੈਨੂੰ?
ਮੈਨੂੰ ਤੇ ਯਾਦ ਆ, ਮੈਂ ਸੋਚਿਆ ਤੁਸੀਂ ਭੁੱਲ ਗਏ ਹੋਵੋਗੇ।
ਨਹੀਂ, ਮੈਂ ਨਹੀਂ ਭੁੱਲਿਆ। ਵਿਆਹ ਤੋਂ ਬਾਅਦ ਡੇਲੀ ਜੂਸ ਪੀਣ ਜਾਂਦੇ ਹੁੰਦੇ ਸੀ ਉੱਥੇ, ਯਾਦ ਆ?
ਹਾਂਜੀ।
ਚੱਲ ਫਿਰ ਅੱਜ ਜੂਸ ਪੀਨੇ ਇਕੱਠੇ।
ਚਲੋ ਠੀਕ ਆ।
ਮੇਰੇ ਹਿਸਾਬ ਨਾਲ ਦੋ ਢਾਈ ਮਹੀਨੇ ਹੋ ਗਏ ਹਨਾ ਆਪਾਂ ਨੂੰ ਮਿਲਿਆ ਨੂੰ।
ਹਾਂਜੀ। ਹੋਰ ਦੀਦੀ ਠੀਕ ਆ ਉੱਦਾਂ?
ਹਾਂ, ਦੀਦੀ ਤੇ ਠੀਕ ਆ। ਚੱਲ ਵਾਹਿਗੁਰੂ ਅੱਗੇ ਇਹ ਅਰਦਾਸ ਕਰਾਂਗੇ ਕਿ ਜਲਦੀ ਜਲਦੀ ਫੇਰ ਸਾਰਾ ਕੁਝ ਠੀਕ ਕਰੇ।
ਹਾਂਜੀ। ਹਾਏ, ਪਰ ਹੋਣਾ ਕਿੱਦਾਂ ਹੈ ਸਾਰਾ ਕੁਝ ਸਮਝ ਨਹੀਂ ਆਉਂਦੀ।
ਚੱਲ ਆਪੇ ਹੋਊਗਾ ਯਾਰ ਇੱਕ ਦਿਨ। ਲੈ ਸੰਦੀਪ, ਆ ਗਈ ਤੇਰੀ ਜੂਸ ਵਾਲੀ ਦੁਕਾਨ।
ਚਲੋ ਨਹੀਂ ਤੇ ਮੈਂ ਕਹਿੰਦੀ ਇੱਥੇ ਹੀ ਬੁਲਾ ਲਓ।
ਨਹੀਂ, ਆ ਜਾ ਉੱਥੇ। ਭਾਈ, ਦੋ ਗਲਾਸ ਲਾਇਓ ਜੂਸ, ਛੋਟੇ ਲਾ ਦਿਓ।
ਇੱਕ ਗੱਲ ਹੈਗੀ ਜੇ ਵੈਸੇ, ਭਾਵੇਂ ਦੀਦੀ ਨੇ ਜਿੱਦ ਕਰਕੇ ਮੈਨੂੰ ਬੁਲਾਇਆ ਇੱਥੇ, ਪਰ ਚਲੋ ਆਪਾਂ ਇਕੱਠੇ ਤੇ ਹੋ ਗਏ, ਨਹੀਂ ਤੇ ਕਿੰਨੀ ਦੂਰ ਦੂਰ ਰਹਿਣ ਨਹੀਂ।
ਗੱਲ ਤੇ ਉਹੀ ਆ ਨਾ, ਜੋ ਹੁੰਦਾ ਵਾ ਚੰਗੇ ਵਾਸਤੇ ਹੁੰਦਾ ਆ। ਬਸ ਮੈਨੂੰ ਹੁਣ ਇਹ ਗੱਲ ਦਾ ਡਰ ਆ ਕਿ ਯਾਰ ਤੁਸੀਂ ਦੋਵਾਂ ਨੇ ਇਕੱਠੀਆਂ ਹੋ ਜਾਣਾ ਆ, ਸਾਰਾ ਕੁਝ ਠੀਕ ਠਾਕ ਰਵੇ, ਕੋਈ ਪੰਗਾ ਨਾ ਪੈ ਜੇ।
ਹੂੰ। ਕੋਈ ਗੱਲ ਨਹੀਂ, ਆਪਾਂ ਪੂਰਾ ਧਿਆਨ ਰੱਖਾਂਗੇ ਦੋਵੇਂ।
ਫੋਨ ਵੀ ਮੇਰਾ ਗੱਡੀ 'ਚ ਪਿਆ ਵਾ, ਭਾਵੇਂ ਕਿਰਨ ਫੋਨ ਕਰਦੀ ਹੋਏ।
ਤੇ ਹੋਰ ਦੀਦੀ ਵੇਟ ਕਰਦੇ ਹੋਣੇ, ਉਹਨਾਂ ਕਹਿਣਾ ਆਏ ਨਹੀਂ ਅਜੇ ਤੱਕ।
ਚੱਲ ਤੇਰੇ ਫੋਨ ਤੇ ਕਰ ਲੂਗੀ, ਕੁਛ ਨਹੀਂ ਹੁੰਦਾ।
ਠੀਕ ਹੈ, ਤੁਸੀਂ ਕਹਿ ਦਿਓ ਬੱਸ ਨਹੀਂ ਆਈ।
ਆਹੋ ਆਹੋ, ਕਵਾਂਗੇ ਫਾਟਕ ਬੰਦ ਸੀ।